ਦੀ ਬਤ ਕੀ ਨਾ ਮੈਂ ਅੱਜ ਦੇ ਸ ਕਰੋੜਪਤੀ ਬਣਿਆ ਉਹ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਜੀ ਮੇਰਾ ਨਾਮ ਕਵਰਚਨ ਕੌਰ ਹੈ ਤੇ ਅੱਜ ਕਰੋੜਪਤੀ ਬਣ ਕੇ ਬਹੁਤ ਬਹੁਤ ਖੁਸ਼ ਹਾਂ ਅਸੀਂ ਤਾਂ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ ਸਾਨੂੰ ਇਹ ਅੱਜ ਇਨਾਮ ਮਿਲਿਆ ਹੈ ਤਾਂ ਤੁਹਾਨੂੰ ਕਰੋੜਪਤੀ ਬਣਾਇਆ ਰਾਜੂ ਜੀ ਨੇ ਜੀ ਹਾਂ ਜੀ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਵੇਂ ਟਿਕਟ ਲਈ ਤੇ ਕਿਵੇਂ ਦਾ ਮਾਹੌਲ ਸੀ ਅੱਜ ਘਰ ਦੇ ਵਿੱਚ ਘਰ ਦੇ ਵਿੱਚ ਤਾਂ ਬਹੁਤ ਵਧੀਆ ਮਾਹੌਲ ਸੀਗਾ ਇਹ ਮੈਨੂੰ ਮਾਰਕੀਟ ਦੇ ਵਿੱਚ ਮਿਲਿਆ ਸੀ ਭਾਜੀ ਤੇ ਇਹਨਾਂ ਨੇ ਆਫਰ ਕੀਤੀ ਕਿ ਤੁਸੀਂ ਟਿਕਟ ਲਾ ਲਓ ਤੇ ਇਹਨਾਂ ਤੋਂ ਮੈਂ 2-3 ਸੈੱਟ ਲਈ ਸੀਗੇ ਜਿਹਦੇ ਵਿੱਚੋਂ ਇੱਕ ਸਾਡਾ ਇਨਾਮ ਨਿਕਲਿਆ ਸੋ ਅੱਜ ਧੰਨਵਾਦ ਕਰਨਾ ਚਾਹੂਗਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ ਇਹਨਾਂ ਦੀ ਬਦੌਲਤ ਅੱਜ ਅਸੀਂ ਕਰੋੜਪਤੀ ਬਣ ਗਏ ਸੰਜੇ ਜਿੰਮੇਰਾ ਸੰਜੇਪੁਰ ਨਾਹੀਂ ਸੰਜੇ ਲਾਟਰੀ ਏਜੰਸੀ ਬਟਾਲਾ ਦੇ ਮੇਰੇ ਤੇ ਜਲੰਧਰ ਰੋਡ ਕਮੇਟੀ ਘਰ ਦੇ ਸਾਹਮਣੇ ਮੇਰੇ ਕੋ ਇੱਕ ਨਾਮ ਨਿਕਲਿਆ ਆ 1.5 ਕਰੋੜ ਰੁਪਏ ਦਾ ਉਹ ਮੇਰਾ 1.5 ਕਰੋੜ ਰੁਪਏ ਦਾ ਨਾਮ ਨਿਕਲਿਆ ਇਸੇ ਨੂੰ ਕੰਪਨੀ ਤੋਂ ਫੋਨ ਆਇਆ ਤੇ ਮੈਂ ਫਿਰ ਦੇਖਿਆ ਮੈਂ ਕਿਹਾ ਮੁੰਡਾ ਰਾਜੂ ਆ ਉਹ ਨਾਲ ਆ ਗਿਆ ਅੰਮ੍ਰਿਤਸਰ ਰਾਜੂ ਕਰੋੜਪ ਮੈਂ ਫੋਨ ਕੀਤਾ ਮੈਂ ਕਿਹਾ ਯਾਰ ਤੇਰੇ ਕੋਈ ਗ੍ਰਾਮ ਨਿਕਲਿਆ ਇਹਨੇ ਫਿਰ ਮੈਂ ਕਿਹਾ ਚੈੱਕ ਕਰਕੇ ਦੱਸ ਕਿੱਥੇ ਆ ਇਹਨਾਂ ਨੇ ਫਿਰ ਮੈਨੂੰ ਜੱਕੀਦਾ ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਕੋ ਹੈਗਾ ਮੈਡਮ ਹੁਣ ਆਈ ਹੀ ਬਾਜ਼ਾਰ ਤੇ ਉਹ ਆਏ ਹਾਂ ਤੇ ਉਹ ਕਹਿੰਦੇ ਚੱਲ ਇੱਕ ਟਿਕਟ ਮੈਨੂੰ ਵੀ ਦੇ ਦੇ ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਤੇ ਫਿਰ ਆਏ ਆ ਉਹਨਾਂ ਨੂੰ ਵਧਾਈ ਦੇ ਆ ਨਾ ਆ ਘਰ ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ ਇੱਧਰ ਆਏ ਨਾਲ ਡੱਬਾ ਲਿਆ ਕੇ ਮਠਾਈ ਮਠੂ ਮੈਂ ਮੂੰਹ ਮਿੱਠਾ ਕਰਾਈ ਇਹਨਾਂ ਦਾ ਹਾਂਜੀ ਪਰਮਾਤਮਾ ਬਾਕੀ ਤੇ ਬਹੁਤ ਵਧੀਆ ਕੁਝ ਹਾਂਜੀ ਠੀਕ ਹੈ ਜੀ ਮੈਂ ਰਾਜੂ ਕਰੋੜਪਤੀ ਜੀ ਮੈਨੂੰ ਕਹਿੰਦੇ ਆ ਲੋਕ ਤੇ ਮੈਂ ਇਸ ਨਾਮ ਤੇ ਜਾਣਦਾ ਜਾਣਦੇ ਨੇ ਮੈਨੂੰ ਸਾਰੇ ਤੇ ਮੈਂ ਕਾਫੀ ਸਾਲਾਂ ਤੋਂ ਟਿਕਟਾਂ ਦਾ ਕੰਮ ਕਰਦਾ ਆ ਰਿਹਾ ਹਾਂ ਤੇ ਕਾਫੀ ਮੈਂ ਕਰੋੜਪਤੀ ਬਣਾਏ ਨੇ ਲੱਖਪਤੀ ਵੀ ਬਣਾਏ ਨੇ ਤੇ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਕੀ ਤੁਸੀਂ ਜਾਣਦੇ ਹੋ ਕਿ ਸਾਰੇ ਕਹਿੰਦੇ ਜੀ ਇੱਥੋਂ ਦੀ ਲੋ ਟਿਕਟਾਂ ਨਹੀਂ ਨਿਕਲਦੀਆਂ ਸਭ ਐਵੇਂ ਹੀ ਹੁੰਦੀਆਂ ਜੀ ਇਸ ਤਰ੍ਹਾਂ ਉਸ ਤਰ੍ਹਾਂ ਕਿ ਲੁਧਿਆਣੇ ਦੇ ਨਹੀਂ ਨਿਕਲਦੀਆਂ ਪਰ ਲੁਧਿਆਣੇ ਤੋਂ ਤੇ ਉਹ ਮੇਨ ਹੈਗੇ ਜੀ ਟਿਕਟਾਂ ਤੋਂ ਉੱਥੇ ਹੀ ਆਉਂਦੀਆਂ ਠੀਕ ਹੈ ਜੀ ਤੇ ਬਾਕੀ ਸੇਲ ਪਰਚੇਜ਼ ਆ ਜਿਵੇਂ ਮੈਂ ਵੀ ਸੈਲਨ ਆ ਤੇ ਇੱਥੇ ਮੇਰੇ ਕੋਲੋਂ ਮੈਂ ਅੰਮ੍ਰਿਤਸਰ ਆਇਆ ਜੀ ਟਿਕਟਾ ਵੇਚਦਾ ਪਿਆ ਸੀ ਤੇ ਐਸ ਤਰ੍ਹਾਂ ਹੀ ਮੇਡਾ ਮਲਕੀ ਮੇਰੇ ਹੱਥੋਂ ਮਲਕੀ 1.5 ਕਰੋੜ ਦਾ ਨਾਮ ਨਿਕਲਿਆ ਜੋ ਜਿਵੇਂ ਕਿ ਤੁਸੀਂ ਜਾਣਦੇ ਹੋ ਅੰਮ੍ਰਿਤਸਰ ਮੈਂ ਇੱਕ ਕਰੋੜਪਤੀ ਬਣਾਇਆ ਜੀ ਤੇ ਉਹ ਆਪਣਾ 1.5 ਕਰੋੜ ਦੀ ਜਿਹੜੀ ਟਿਕਟ ਹੈ ਜਿਹੜੀ ਪੰਜ ਤਿੰਨ ਨੂੰ ਡਰਾ ਸੀ ਤੇ ਰਾਤ ਨੂੰ ਹੀ ਮੈਨੂੰ 9 ਵਜੇ ਪਤਾ ਲੱਗ ਗਿਆ ਕਿ 6:30 ਵਜੇ 6:30 ਵਜੇ ਪਤਾ ਲੱਗ ਗਿਆ ਕਿ ਮੈਨੂੰ 1.5 ਕਰੋੜ ਰੁਪਏ ਮੇਰੇ ਕੋਲੋਂ ਨਿਕਲੇ ਆ ਮੈਨੂੰ ਉਹਨਾਂ ਦਾ ਲੁਧਿਆਣੇੋਂ ਫੋਨ ਆਇਆ ਕਿਉਂਕਿ ਮੈਨੂੰ ਐਕਚੁਅਲੀ ਇਹਨਾਂ ਦੇ ਆਪਣਾ ਕੀ ਕਹਿੰਦੇ ਨੇ ਸੰਜੇ ਲਾਟਰੀ ਵੱਲੋਂ ਬਟਾਲੇ ਤੋਂ ਆਇਆ ਫੋਨ ਮੈਨੂੰ ਤੇ ਇਹ ਜਿਹੜੇ ਮੇਰੇ ਜੀ ਸਟਾਕਿਸ ਨੇ ਮੈਂ ਇਹਨਾਂ ਕੋਲੋਂ ਮੈਂ ਟਿਕਟ ਲਈ ਸੀ ਤੇ ਉਸ ਤੋਂ ਬਾਅਦ ਜੀ ਮੈਨੂੰ ਬੜੀ ਖੁਸ਼ੀ ਹੋਈ ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿੰਨੋਂ ਟਿਕਟ ਸੇਲ ਕੀਤੀ ਹੈ ਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਤੇ ਮੈਂ ਇਸਰਕੇ ਕਿ ਮੈਂ ਸਾਰਿਆਂ ਨੂੰ ਕਹਿਣਾ ਚਾਹਨਾ ਵਾਂ ਕਿ ਲਾਟਰੀ ਕਿੱਥੇ ਵੀ ਨਿਕਲ ਸਕਦੀ ਹੈ ਇਟ ਇਜ਼ ਅ ਜੈਕ ਲਾਈਫ ਦੇ ਐਪੀਸੋਡ ਕਿਸੇ ਦਾ ਵੀ ਪਿਆਰਾ ਬਣ ਸਕਦਾ ਰਾਜੂ ਜੀ ਹੁਣ ਤੱਕ ਕਿੰਨੇ ਕਰੋੜਪਤੀ ਬਣਾ ਚੁੱਕੇ ਹੋ ਤੇ ਲੱਖਪਤੀ ਕਿੰਨੇ ਹਾਂ ਤੁਹਾਨੂੰ ਪੈਸਾ ਕਮਾ ਕੇ ਦੇ ਸਕੀ ਹਾਂ ਜੀ ਮੈਂ 2-3 3 ਕਰੋੜਪਤੀ ਬਣਾਵਟਾਂ ਜੀ ਮੈਂ ਆਪਣੇ ਹੱਥੀ ਬਾਕੀ ਹੋਰ ਵੀ ਨੇ ਏਜੰਟ ਨੇ ਉਹ ਵੀ ਸਾਰੇ ਬਣਾ ਚੁੱਕੇ ਨੇ ਜਿਵੇਂ ਮੇਰੇ ਨਾਲ ਸੰਜੇ ਭਾਜੀ ਲਾਟਰੀ ਵਾਲੇ ਖੜੇ ਨੇ ਇਹਨਾਂ ਨੇ ਵੀ ਬੜੇ ਇਹਨਾਂ ਦੇ ਹੱਥੋਂ ਵੀ ਬੜੇ ਨਿਕਲੇ ਨੇ ਇਹਨਾਂ ਕੋਲ ਹੋਰ ਵੀ ਏਜੰਟ ਕੰਮ ਕਰਦੇ ਨੇ ਤੇ ਮੈਂ ਵੀ ਇਸ ਹੈਲਾ ਨਾਲ ਤੇ ਜਦੋਂ ਤੁਸੀਂ ਕਰੋੜਪਤੀ ਕਿਸ ਨੂੰ ਬਣਾ ਕੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦਿੰਦੇ ਹੋ ਤਾਂ ਕਿਵੇਂ ਦੀ ਮੂਮੈਂਟ ਹੁੰਦੀ ਹੈ ਕਿਵੇਂ ਦਾ ਉਸ ਟਾਈਮ ਆ ਆਈ ਕਾਂਟ ਇਮੇਜਨ ਜੀ ਮੈਂ ਕੀ ਕਹਿੰਦੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀ ਖੁਸ਼ੀ ਹੁੰਦੀ ਹੈ ਇੱਕ ਆਪਣੇ ਆਪ ਨੂੰ ਵੀ ਹੁੰਦੀ ਹੈ ਤੇ ਇੱਕ ਉਧਰੋਂ ਵੀ ਅਲੱਗ ਹੀ ਇੱਕ ਚਿਹਰਾ ਦੇਖਣ ਨੂੰ ਮਿਲਦਾ ਜੀ ਕਿ ਹਾਂ ਜੀ ਲਾਟਰੀ ਵਾਕਈ ਨਿਕਲੀ ਹੈ ਸੱਚੀ ਨਿਕਲੀ ਹੈ ਕਿ ਯਕੀਨ ਹੀ ਨਹੀਂ ਹੁੰਦਾ ਕਈ ਲੋਕ ਸੋਚਦੇ ਨੇ ਵੀ ਇਹ ਜੂਆ ਹੈ ਜਾਂ ਮਤਲਬ ਇਹ ਪਾਣੀ ਨਹੀਂ ਚੱਲਦੀ ਕਿਸੇ ਦਿਨ ਹੀ ਨਿਕਲਦੀ ਵੈਸੇ ਹੀ ਪੈਸੇ ਠੱਗਦੇ ਨੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਨਾ ਕਿ ਐਸੀ ਕੋਈ ਗੱਲ ਨਹੀਂ ਹੈ ਇਹ ਮੰਨਦਾ ਆਪਣਾ ਗੱਲਾਂ ਬਤਾਏ ਜਿਵੇਂ ਵੀ ਹੈ ਕਹਿੰਦੇ ਨੇ ਜਿੰਨੇ ਚਿਹਰੇ ਉਨੀਆਂ ਗੱਲਾਂ ਤੇ ਆਪਾਂ ਹੋਰ ਵੀ ਜਿਸ ਤਰ੍ਹਾਂ ਵੀ ਕਿਸੇ ਨੂੰ ਕਹੀਏ ਕਿ ਆਪਣਾ ਜ਼ਿੰਦਗੀ ਚ ਦੇ ਦਿੱਤੀ ਹੈ ਰੱਬ ਨੇ ਤੇ ਇਹਨੂੰ ਅਹੀ ਕਿਸਮਤ ਦੇ ਰਾਹ ਦੇ ਨਾਲ ਵੀ ਲੈ ਕੇ ਚਾਣਾ ਚਾਹੀਦਾ ਸਾਨੂੰ ਸੋ ਅੱਜ ਤੁਸੀਂ ਅੰਮ੍ਰਿਤਸਰ ਇਹਨਾਂ ਦੇ ਘਰੇ ਆਏ ਹੋ ਤੇ ਕਿਵੇਂ ਦਾ ਮਾਹੌਲ ਬਣਿਆ ਅੱਜ ਹਾਂਜੀ ਬੜਾ ਹੀ ਵਧੀਆ ਲੱਗੰਦਿਆ ਜੀ ਕਿ ਇੱਕ ਇਹਨਾਂ ਨੂੰ ਇੱਕ ਸਰਪ੍ਰਾਈਜ਼ ਵੀ ਦਿੱਤਾ ਹੈ ਤੇ ਇੱਕ ਚਲੋ ਪ੍ਰਮਾਤਮਾ ਇਹਨਾਂ ਨੂੰ ਵੀ ਦਿੱਤਾ ਕੁਝ ਦੇਣ ਆਏ ਆ ਤੇ ਕੁਝ ਲੈਣ ਵੀ ਆਏ ਆ